ਆ ਵੀਰ ਜੀ ਜ਼ਮੀਨ ਦੇ ਮਾਲਕ ਆ, ਜਿਨ੍ਹਾਂ ਦੀ ਜ਼ਮੀਨ ਦੇ ਵਿੱਚ ਬੂਟੇ ਲਾ ਰਹੇ ਆ। ਵੀਰ ਜੀ, ਤੁਹਾਨੂੰ ਦਿੱਕਤ ਹੈਗੀ ਬੂਟੇ ਲਾਉਣ ਦੇ ਵਿੱਚ?
ਨਾ ਨਾ, ਕੋਈ ਪ੍ਰੋਬਲਮ ਨਹੀਂ, ਆਪਾਂ ਹੋਰ ਜਗ੍ਹਾ ਛੱਡਾਂਗੇ ਨਾਲ।
ਵਾਹ ਜੀ ਵਾਹ, ਓਕੇ।
ਆਪਣੇ ਨਾਲ ਜੀ।
ਇਹ ਬੂਟਾ ਅਮਰਦੀਪ ਸਿੰਘ ਬੱਗੇ ਨਾਲ ਬੂਟਾ।
ਹਾਂ, ਵੈਰੀ ਗੁੱਡ। ਨਹੀਂ, ਠੀਕ।
ਹਾਂਜੀ, ਆ ਵੀਰ ਜੀ ਖੜੇ ਹੋਏ ਆ, ਇਹਨਾਂ ਨਾਲ ਅੱਗੇ ਵੀ ਗੱਲਬਾਤ ਕੀਤੀ ਆਪਾਂ। ਇਹ ਵੀਰ ਜੀ ਨੇ ਆਪ ਖੁਦ ਕਿਹਾ ਕਿ ਅਸੀਂ ਹੋਰ ਜਗ੍ਹਾ ਛੱਡਾਂਗੇ ਨਾਲ। ਬਿਲਕੁਲ ਇਹਨਾਂ ਦੀ ਜ਼ਮੀਨ ਦੇ ਵਿੱਚ ਥੱਲੇ ਕਰਕੇ ਬੂਟਾ ਆਪ ਕੋਲੇ ਖੜ ਕੇ ਲਵਾ ਰਹੇ ਆ। ਸੋ ਜਿਹੜੇ ਲੋਕ ਇਤਰਾਜ਼ ਕਰਦੇ ਆ ਸਾਡੀ ਜ਼ਮੀਨ ਦੇ ਨਾਲ ਬੂਟੇ ਨਹੀਂ ਲੱਗਣੇ ਚਾਹੀਦੇ, ਪੱਤੇ ਡਿੱਗਦੇ ਆ, ਫਸਲ ਨੁਕਸਾਨੀ ਜਾਂਦੀ ਆ, ਉਹਨਾਂ ਲੋਕਾਂ ਵਾਸਤੇ ਇਹ ਵੀਰ ਜੀ ਇੱਕ ਐਗਜ਼ਾਮਪਲ ਆ, ਉਦਾਹਰਨ ਆ, ਬਹੁਤ ਵਧੀਆ ਮਿਸਾਲ ਆ। ਸੋ ਇਹੋ ਜਿਹੇ ਵੀਰਾਂ ਦੀ ਲੋੜ ਆ ਜਿਹੜੇ ਵਾਤਾਵਰਨ ਨੂੰ ਪਿਆਰ ਕਰਦੇ ਆ, ਇਨਸਾਨੀਅਤ ਨਾਤੇ। ਜਿਸ ਤਰ੍ਹਾਂ ਗੁਰੂ ਸਾਹਿਬ ਨੇ ਵੀ ਕਿਹਾ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਹਵਾ ਪਾਣੀ ਤੇ ਧਰਤੀ ਬਹੁਤ ਗੰਧਲੀ ਹੁੰਦੀ ਜਾ ਰਹੀ ਆ। ਸੋ ਜੇ ਇਹੋ ਜਿਹੇ ਉਪਰਾਲੇ ਆਪਾਂ ਸਾਰੇ ਰਲ ਕੇ, ਕਿਸਾਨ ਔਰ ਨੌਜਵਾਨ ਯੂਥ ਵੀਰ ਸਾਰੇ ਰਲ ਕੇ ਆਪਾਂ ਹੰਭਲਾ ਮਾਰਾਂਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਵਾਤਾਵਰਨ ਨੂੰ ਬਚਾ ਸਕਾਂਗੇ। ਸੋ ਦੇਖ ਸਕਦੇ ਹੋ ਕਿੰਨਾ ਵੀਰ ਜੀ ਆਪ ਕੋਲੇ ਖੜੇ ਆ, ਬਿਲਕੁਲ ਆਪਣੀ ਪੈਲੀ ਦੇ ਵਿੱਚ ਇਹ ਬੂਟੇ ਲਵਾ ਰਹੇ ਆ। ਬਿਲਕੁਲ ਤੁਸੀਂ ਦੇਖ ਸਕਦੇ ਹੋ ਸੜਕ ਤੋਂ ਹਟਵਾਂ ਬੂਟਾ, ਸੜਕ ਦੇ ਉੱਪਰ ਨਹੀਂ ਲੱਗਾ ਹੋਇਆ। ਆਪਣੀ ਮਰਜ਼ੀ ਦੇ ਨਾਲ, ਸ਼ੌਂਕ ਦੇ ਨਾਲ ਆਪ ਕੋਲੇ ਖੜ ਕੇ ਬਿਲਕੁਲ ਥੱਲੇ ਇਹਨਾਂ ਨੇ ਬੂਟੇ ਲਵਾਏ ਹੋਏ ਆ। ਤੇ ਇੱਕ ਗੱਲ ਹੋਰ ਵੀ ਕਹੀ, ਕਹਿੰਦੇ ਅਸੀਂ ਇਹਦੇ ਨਾਲ ਮਿੱਟੀ ਹੋਰ ਵੀ ਲਾਵਾਂਗੇ।
ਆਹ ਬੂਟਾ ਜੀ ਸੋਨੂ ਪੱਤਰਕਾਰ ਰਾਏ ਦਾ ਜੀ, ਰਾਏ ਪੱਤਰਕਾਰ ਦਾ ਜੀ। ਰਹਿਣ ਦੇ।
ਕਹਦੇ ਆ ਗੁਰਪ੍ਰੀਤ ਗੱਗੀ।
ਭੁੱਲ ਗਿਆ ਅਗਲੀ। ਆਹ ਬੂਟਾ ਗੁਰਪ੍ਰੀਤ ਗੱਗੀ ਦੇ ਨਾਮ ਦਾ ਜੀ, ਜਿਹਨੇ ਸਾਡੀ ਵੀਡੀਓ ਸ਼ੇਅਰ ਕੀਤੀ ਹੈ ਤੇ ਫੋਲੋ ਕੀਤਾ ਸਾਨੂੰ, ਸਾਡੇ ਚੈਨਲ ਨੂੰ ਸਬਸਕ੍ਰਾਈਬਰ ਕੀਤਾ ਜੀ। ਕਹਿਣਾ ਤਾਂ ਸਾਨੂੰ ਨਹੀਂ ਆਉਂਦਾ, ਪਰ ਕਹਿ ਦਿੰਦੇ ਆ ਜੀ। ਤੇ ਵੱਧ ਤੋਂ ਵੱਧ ਜਿਨ੍ਹਾਂ ਨੇ ਸਾਡੇ ਬੂਟਿਆਂ ਦੇ ਵਿੱਚ ਨਾਂ ਲਵਾਉਣੇ ਹੋਣ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬਰ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਤੁਹਾਡੇ ਨਾਮ ਦਾ ਬੂਟਾ ਲਾਇਆ ਜਾਵੇ।
ਸਕੂਟਰੀ ਕੋਲ ਪਈ। ਵਿੱਕੂ ਤੋਂ ਲਵਾਓ, ਵਿੱਕੂ ਵਧੀਆ ਬੋਲੂ।
ਆ ਵੀਰ ਜੀ, ਜਿਹੜੇ ਸਾਨੂੰ ਕਮੈਂਟ ਕਰਦੇ ਆ ਜਾਂ ਆਪਦਾ ਬੂਟਾ ਲਵਾਉਣਾ ਚਾਹੁੰਦੇ, ਉਹਨਾਂ ਦਾ ਨਾਂ ਦਾ ਇੱਕ ਬੂਟਾ ਆ ਇੰਦਰਜੀਤ ਦੇ ਨਾਂ ਦਾ ਜੀ।
ਆ ਜਾ, ਅਗਲੇ ਮਿੰਟ ਲਾਈਦਾ ਹੁੰਦਾ ਉਹਦੇ ਲਿਆ।
ਬੂਟੇ ਵੀਰ ਜੀ ਅਸੀਂ ਇਕੱਲੇ ਲਾਉਣ ਤੱਕ ਸੀਮਤ ਨਹੀਂ ਗੇ, ਇਹਨਾਂ ਨੂੰ ਪਾਣੀ ਵੀ ਪਾਵਾਂਗੇ, ਪਾਲਾਂਗੇ ਵੀ।
ਜਾ ਨਿੱਕੇ ਓਏ।
ਦੂਜੀ ਮਿੱਟੀ ਲਾ, ਦੂਜੀ ਸਮੁੰਦਰ ਵਾਲੀ।
ਆਹ ਬੂਟਾ ਸਾਡਾ ਇੰਦਰਜੀਤ ਮਜੀਠੀਏ ਦੇ ਨਾਂ ਦਾ। ਆ ਵੀਰ ਜੀ ਸਾਡੀ ਹਰਜਿੰਦਰ ਸਿੰਘ ਫਰਨੀਚਰ ਵਾਲੇ ਨੇ ਵੀ ਵੀਡੀਓ
ਸ਼ੇਅਰ ਕੀਤੀ
ਸੀ ਤੇ ਉਹਨਾਂ ਦੇ ਨਾਂ ਦਾ।
ਦੁਬਾਰਾ ਬਣਾ ਤੇ।
ਆਹ ਬੂਟਾ ਜੀ ਲਵਸ਼ ਬਜਾਜ ਦਾ, ਜਿਹਨੇ ਸਾਡੀ ਵੀਡੀਓ ਨੂੰ ਸ਼ੇਅਰ ਤੇ ਲਾਈਕ ਕੀਤਾ ਜੀ, ਉਹਨਾਂ ਦੇ ਨਾਮ ਦਾ ਬੂਟਾ।
ਨਾਮ ਦਾ।
ਆਹ ਬੂਟਾ ਜੀ ਬਿੱਟੂ ਤੇਜੀ ਦੇ ਨਾਮ ਦਾ।
ਵਧੀਆ ਵੀਰੇ, ਵਧੀਆ। ਹੈਲੋ।
ਆਹ ਬੂਟਾ ਜੀ ਵੀਰ ਪ੍ਰਤਾਪ ਢੋਸ ਦੇ ਨਾਮ ਦਾ ਜੀ।
ਉਹ ਪ੍ਰਕਾਸ਼
ਹਰਨੇਕ ਕੀ ਕਿਹਾ ਜੀ? ਹਰਨੇਕ
ਤੇ ਕੀ ਜੀ, ਅਸੀਂ ਵੀ ਸ਼ੇਰ ਸੀ ਯਾਰ, ਗਲਤ ਗਲਤ ਆ ਨਾ।
ਬੰਟੀ ਦਾ ਵੀਰ ਪਹਿਲੇ ਨੰਬਰ ਤੇ ਲਾਓ ਪ੍ਰਧਾਨ।
ਨਹੀਂ ਨਹੀਂ।
ਹੂੰ। ਇੰਨੇ ਕੁ ਤਾਂ ਰਹਿ ਗਏ ਥੋੜੇ ਜਿਹੇ, 15 20। ਲਵਪ੍ਰੀਤ ਸਿੰਘ।
ਆਹ ਬੂਟਾ ਜੀ ਲਵਪ੍ਰੀਤ ਸਿੰਘ ਦੇ ਨਾਮ ਦਾ।
ਤੂੰ ਕਿਹੜੀ ਕਲਾਸ ਚ ਪੜ੍ਹਦਾ ਹੈ? ਨਹੀਂ, ਸਰਦਾਰ ਵੀ ਲਾ ਦੇਂਗੇ ਤਾਂ ਵੀ ਕੋਈ ਗੱਲ ਨਹੀਂ ਯਾਰ, ਕਦਰ ਹੋ ਜੂਗੀ।
ਕੀ ਕਹਿਣਾ ਮੈਂ ਦੱਸੀ?
ਪੰਚ ਪਿੰਡ ਕਿਆਲਾ। ਸਰਦਾਰ ਮੋਹਨ ਸਿੰਘ ਸਰਪੰਚ ਦਾ ਬੂਟਾ।
Very good.
ਆ ਵੀਰ ਜੀ ਮੋਹਨ ਸਿੰਘ ਸਰਪੰਚ ਦੇ ਨਾਂ ਦਾ ਬੂਟਾ।
ਦਾ ਜਿਨ੍ਹਾਂ ਨੇ ਸਾਨੂੰ ਬੂਟੇ ਲਾਉਣ ਦੇ ਵਿੱਚ ਵਾਧਾ ਕੀਤਾ ਜੀ, ਇਹਨਾਂ ਦੀ ਸਪੋਰਟ ਦੇ ਨਾਲ ਅਸੀਂ ਅੱਜ ਪਿੰਡ ਕੈਲੇ ਦੇ ਵਿੱਚ ਬੂਟੇ ਲਾ ਰਹੇ ਹਾਂ ਤੇ ਅੱਗੇ ਤੋਂ ਵੱਧ ਕੇ ਵੱਧ ਬੂਟੇ ਲਾਉਣੇ ਚਾਹੀਦੇ ਆ ਸਾਰਿਆਂ ਨੂੰ।